ਕਿਉਂਕਿ ਜਦੋਂ ਕੋਈ ਇਬਾਦਤ ਕਰਦਾ, ਉਹਨਾਂ ਨੂੰ ਸ਼ਾਂਤੀ ਚਾਹੀਦੀ ਹੈ। ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਇਬਾਦਤ ਕਰਦੇ ਸੀ ਤੇ ਇੱਕ ਬੀਬੀ ਦਾ ਪੁੱਤ ਮਰ ਗਿਆ ਤਈਏ ਤਾਪ ਨਾਲ। ਉਹ ਤਾਂ ਚੀਕਾਂ ਮਾਰੇ ਤੇ ਮਹਾਰਾਜ ਭਾਈ ਬੱਲੂ ਨੂੰ ਕਹਿੰਦੇ, ਜਾ ਵੇਖ ਕੌਣ ਹੈ, ਇਹਨੂੰ ਚੁੱਪ ਕਰਾ ਕੇ ਆਓ। ਕਹਿੰਦੇ ਜੀ ਉਹਦਾ ਪੁੱਤ ਮਰ ਗਿਆ, ਉਹ ਨਹੀਂ ਚੁੱਪ ਕਰਦੀ। ਤੇ ਮਹਾਰਾਜ ਨੇ ਬਚਨ ਛੱਡਤਾ, ਕਹਿੰਦੇ ਉਹਨੂੰ ਕਿ ਚੁੱਪ ਕਰ ਜਾ, ਸਾਨੂੰ ਸਿਮਰਨ ਕਰਨ ਦੇ, ਸਵੇਰੇ ਜਿਉਂਦਾ ਕਰ ਦਿਆਂਗੇ। ਜਲ ਤੇ ਥਲ ਕਰ ਥਲ ਤੇ ਕੂਆ, ਕੂਬ ਤੇ ਮੇਰ ਕਰਾਵੈ। ਇਹ ਬੰਦਗੀ ਦੀਆਂ ਖੇਡਾਂ ਬੜੀਆਂ ਤਕੜੀਆਂ, ਪਰ ਕੀਤੀ ਨਹੀਂ ਨਾ ਜਾਂਦੀ। ਤੇ ਤਰਕ ਵੀ ਉਹ ਕਰਦੇ ਜਿਨ੍ਹਾਂ ਕਦੇ ਮੂਲ ਮੰਤਰ ਨਹੀਂ ਪੜ੍ਹਿਆ, ਇਹ ਵੀ ਗੱਲ ਨਾਲ ਹੈ। ਕਿਉਂਕਿ ਜਿਹੜਾ ਬੰਦਾ ਸਿਮਰਨ ਕਰਦਾ ਨਿਤਨੇਮ, ਉਹ ਤਾਂ ਇਸ ਪਾਸੇ ਤੁਰੂਗਾ ਹੀ ਨਾ, ਕਦੇ ਨਹੀਂ ਤੁਰੂਗਾ। ਜਿਹਨੇ ਨਿੱਘ ਮਾਣ ਲਿਆ ਨਾ ਇੱਕ ਵਾਰੀ ਬਾਪੂ ਦੀ ਗੋਦੀ ਦਾ, ਹੁਣ ਤੇ ਮੈਂ ਰੂਹਾਂ ਵੇਖੀਆਂ ਵੀ ਇਦਾਂ ਹੀ ਹੱਥ ਜੁੜੇ ਹੁੰਦੇ ਤੇ ਅੱਖਾਂ 'ਚ ਜਲ ਹੁੰਦਾ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਥੋਂ ਪਤਾ ਲੱਗਦਾ ਕਿ ਮੋਮਬੱਤੀ ਜਾਗੀ ਆ, ਜਾਗਿਆ ਇਹ ਬੰਦਾ ਅੰਦਰੋਂ। ਤੇ ਜਿਹਨੂੰ ਪਤਾ ਹੀ ਕੋਈ ਨਹੀਂ ਵੀ ਗੁਰੂ ਦੀ ਹਜ਼ੂਰੀ ਵਿੱਚ ਹੀ, ਉਹ ਬੁਝਿਆਂ ਦੀ ਨਿਸ਼ਾਨੀ ਹੈ। ਜਗਿਆ ਹੋਇਆ ਤੇ ਇਦਾਂ ਹੀ ਰਹਿੰਦਾ, ਵਾਹਿਗੁਰੂ, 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 ਵਾਹਿਗੁਰੂ। ਆਖੋ ਸਤਨਾਮ।